ਪਹਿਲੇ ਸੂਏ ਦੁੱਧ ਆਪਣੇ ਤੋਂ 44 ਤੋਂ ਪਲੱਸ ਦੁੱਧ ਦੀ ਉਮੀਦ ਹੈ।
ਠੀਕ ਆ, ਮਤਲਬ ਤਿਆਰ ਹੋਈ ਆ।
ਤੇ ਸੈਕਸਰ ਤੇ Spike Sexed Semen ਤੋਂ ਗੱਬਣ ਹੈ।
ਹਾਂ, ਸਪੈਕ ਤੋਂ ਗੱਭਣ ਆ। ਤੇ ਜੇ ਵੱਛੀ ਦੇਣੀ ਆ, ਸ਼ੌਰ ਹੀ ਆ ਵੀ ਵੱਛੀ ਵੀ ਦੇਣੀ ਆ ਹਨਾ, ਜਦੋਂ ਸੈਕਸਰ ਲੱਗਿਆ ਵਾ ਤੇ ਕੋਈ ਸੇਵਾ ਕਰੂਗਾ ਤਾਂ ਇਹਦੇ ਵਰਗ ਕੋਈ ਵਹਿੜ 2 ਸਾਲ ਤੋਂ ਪਹਿਲਾਂ ਤਿਆਰ ਹੋ ਜੂਗੀ, ਇੰਨੇ ਪੈਸਿਆਂ 'ਚ ਹੋ ਜੂਗੀ। ਇਹ ਵੀ ਵੱਡੀ ਗੱਲ ਆ। ਇੱਕ ਤਰ੍ਹਾਂ ਦੀ ਤੁਸੀਂ ਜਿਵੇਂ ਹੁਣ ਤੁਸੀਂ ਇਹ ਵਹਿੜ ਤੇ ਪੈਸੇ ਲਾਓਗੇ ਹਨਾ, ਇੱਕ ਤਰ੍ਹਾਂ ਦੇ ਤੁਸੀਂ ਦੋ ਜਾਨਵਰ ਖਰੀਦ ਲਓਗੇ। ਤੇ ਬਾਕੀ ਡਿਪੈਂਡ ਆ, ਸੇਵਾ ਵਾਲਾ ਬੰਦਾ ਹੋਣਾ ਚਾਹੀਦਾ ਤੇ ਨਰਕ ਪਰਖ ਵਾਲਾ ਹੋਣਾ ਚਾਹੀਦਾ। ਕੱਦ ਕਾਠ ਬਹੁਤ ਆ ਵਹਿੜ ਦਾ, ਕਈ ਵਾਰੀ ਨਹੀਂ ਵੀਡੀਓ ਦੇ ਵਿੱਚ ਪਤਾ ਲੱਗਦਾ ਤੁਹਾਨੂੰ, ਆਪਾਂ ਦੁਬਾਰੇ ਫੇਰ ਦੱਸ ਦਿੰਦੇ ਆ। ਤੇ ਬਾਕੀ ਸੋਹਣੀ ਵੀ ਬਹੁਤ ਆ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ। ਇਹਦੇ ਲੱਤਾਂ ਚੌੜੀਆਂ ਕਰ ਕਰ ਤਾਂ ਇਹ ਹੁਣੀ ਤੁਰਦੀ ਹੈਗੀ, ਤੇ ਬਾਕੀ ਜਦੋਂ ਜਮਾਂ ਤਿਆਰੀ ਤੇ ਆਜੂ ਤੇ ਮੈਨੂੰ ਲੱਗਦਾ ਔਖਾ ਬਹੁਤ ਹੋ ਜੂ ਇਹਨੂੰ ਤੁਰਨਾ। ਬਾਕੀ ਬੈਠਣਾ ਵੀ ਔਖਾ ਹੋ ਜਾਣਾ ਮੇਰੇ ਹਿਸਾਬ ਨਾਲ ਤਾਂ ਇਹਨੂੰ, ਇੰਨੀ ਕੁ ਤਿਆਰੀ ਕਰਨੀ ਹੈ ਕਿਉਂਕਿ ਰਿਕਾਰਡ ਚੰਗਾ ਗਾ। ਤੇ ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਗੌਂਸਪੁਰਾ, ਤਹਿਸੀਲ ਪੈ ਜਾਂਦੀ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਵਾ। ਤੇ ਅੱਜ ਆਪਾਂ ਸਿੰਘ ਡੇਅਰੀ ਫਾਰਮ ਦੇ ਉੱਤੇ ਪਹੁੰਚੇ ਹੈਗੇ ਤੇ ਸਾਹਮਣੇ ਜਿਹੜੀ ਤੁਸੀਂ ਇਹ ਵਹਿੜ ਦੇਖ ਰਹੇ ਹੋ, ਇਹ ਵਿਕਾਊ ਹੈਗੀ, ਪੂਰੇ ਟੌਪ ਰਿਕਾਰਡ ਦੀ ਵਹਿੜ ਹੈਗੀ ਤੇ ਪੂਰਾ ਫੁੱਲ ਰਿਕਾਰਡ ਮਿਲੂਗਾ, ਮਾਂ ਦਾ ਵੀ ਤੇ ਉਦੋਂ ਗਾਹਾਂ ਨਾਨੀ ਦਾ, ਗਾਂਹ ਪੜਨਾਨੀ ਦਾ, ਸਾਰਾ ਇਹਦਾ ਫੁੱਲ ਰਿਕਾਰਡ ਹੈਗਾ। ਤੇ ਬਾਕੀ ਜਿਹੜੇ ਸੀਮਨ ਦੀ ਇਹ ਆਪ ਆ ਉਹਦਾ ਵੀ ਤੁਹਾਨੂੰ ਰਿਕਾਰਡ ਮਿਲੂਗਾ ਤੇ ਜਿਹੜਾ ਇਹਦੇ ਲੱਗਿਆ ਵਾ ਉਹ ਵੀ ਤੁਹਾਨੂੰ ਰਿਕਾਰਡ ਮਿਲੂਗਾ। ਹੈ Sexed Semen ਦੀ ਆ, ਅੱਗੇ ਵੀ ਸੈਕਸਡ ਹੀ ਲੱਗਿਆ ਵਾ। ਉਹ ਸਾਰੀ ਡਿਟੇਲ ਆਪਾਂ ਡਾਕਟਰ ਸਾਹਿਬ ਤੋਂ ਪੁੱਛਾਂਗੇ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਜਿਹੜੇ ਭਰਾ ਨਵੇਂ ਆਏ ਹੈਗੇ। ਤੇ ਵਹਿੜ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਜਿਹੜਾ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਐਂਡ ਤੱਕ ਜੁੜੇ ਰਹੋ ਤੇ ਆਪਾਂ ਡਿਟੇਲ ਸਾਰੀ ਪੁੱਛਣੀ ਸ਼ੁਰੂ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਧਾਰੀਵਾਲ, ਹਾਂਜੀ, ਠੀਕ ਹੈ। ਧਾਰੀਵਾਲਾ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ।
ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਵਹਿੜ ਦੀ ਗੱਲ ਕਰੀਏ ਜੀ, ਕੀ ਡਿਟੇਲ ਆ, ਕਿਹੜੇ ਸੂਏ ਸੂਣ ਵਾਲੀ ਆ ਇਹ?
ਇਹ ਪਹਿਲੇ ਸੂਏ ਸੂਣ ਵਾਲੀ ਆ।
ਠੀਕ ਆ, ਪਹਿਲਾ ਸੂਏ ਸੂਣਾ।
ਪਹਿਲਾ ਸੂਆ ਸੂਣ ਵਾਲੀ।
ਠੀਕ ਆ, ਤੇ ਦੰਦੋਂ ਕਿਵੇਂ ਆ?
ਦੰਦੋਂ ਚਾਰ ਦੰਦ ਜੀ।
ਚਾਰ ਦੰਦ ਆ?
ਚਾਰ ਦੰਦ ਜੀ।
ਠੀਕ ਆ।
ਤੇ
ਤੇ ਇਹਦੇ ਮਤਲਬ ਵੀ ਚਾਰ ਦੰਦ ਹੋ ਗਈ, ਕਿਵੇਂ ਵੀ ਆਪਾਂ ਸੀਮਨ ਵਗੈਰਾ ਲੇਟ ਕਰਾਇਆ ਸੀ ਜਾਂ ਕਿਸ ਤਰ੍ਹਾਂ ਦੀ?
ਨਹੀਂ, ਸੀਮਨਾ ਲੇਟ ਭਰਿਆ ਆਪਾਂ ਇਹ, ਕਿਉਂਕਿ ਜੇ ਆਪਾਂ ਪਹਿਲਾਂ ਸੀਮਨ ਭਰਦੇ ਸਾਂ ਤੇ ਗਰਮੀ ਚ ਆਉਂਦੀ ਸੀ, ਤੇ ਗਰਮੀ ਚ ਆ ਕੇ ਵੀ ਇੱਕ ਦੁੱਧ ਦੀ ਬਹੁਤ ਚੰਗੀ ਉਮੀਦ ਸੀ।
ਅੱਛਾ।
ਤੇ ਜੇ ਮਾੜੇ ਆਪਾਂ ਗਰਮੀ ਟੀਕਾ ਭਰ ਦਿੰਦੇ ਤੇ ਚੰਗਾ ਦੁੱਧ ਨਹੀਂ ਦੇਣਾ ਹੈਗਾ।
ਠੀਕ ਆ।
ਹੁਣ ਚੰਗੇ ਦੁੱਧ ਦੀ ਤੋਂ ਪੂਰੀ ਉਮੀਦ ਹੈ।
ਠੀਕ ਆ। ਠੀਕ ਆ, ਵੀ ਜਾਣੀ ਸਹੀ ਸਮੇਂ ਦਾ ਕਰਕੇ ਆਪਾਂ ਲੇਟ ਕਰਾਈ ਆ,
ਹਾਂ, ਸਮੇਂ ਚ ਲਿਆਉਣ ਲਈ ਲੇਟ ਕੀਤਾ ਸੀ।
ਠੀਕ ਆ, ਤਾਂ ਲੇਟ ਕਰਾਈ, ਨਹੀਂ ਤਾਂ ਵੀ ਦੋ ਦੰਦ ਵੀ ਸੂ ਪੈਂਦੀ, ਖੀਰੀ ਵੀ ਸੂ ਪੈਂਦੀ ਹੈ ਨਾ।
ਖੀਰੀ ਵੀ ਸੂ ਪੈਂਦੀ
ਠੀਕ ਆ, ਸਮੇਂ ਦਾ ਲਿਆਉਣ ਦਾ ਕਰਕੇ ਆ।
ਸਮੇਂ ਦਾ ਕੰਮ ਜੀ।
ਠੀਕ ਆ। ਤੇ ਇਹ ਆਪ ਹੈ ਕਿਹੜੇ ਸੀਮਨ ਦੀ ਹੈਗੀ?
ਇਹ ਆਪ ਬਰੂਟ ਦੇ ਸੈਕਸਡ ਸੀਮਨ ਦੀ ਹੈ।
ਬਰੂਟ ਦਾ ਸੈਕਸਡ ਲੱਗਿਆ ਵਾ ਜੀ, ਖੁਦ ਆਪ ਆ।
Sexed Semen ਦੀ ਆ, ਇਹ ਖੁਦ ਆਪ ਹੈ, ਲੱਗਿਆ ਨਹੀਂਗਾ, ਖੁਦ ਆਪ ਹੀ।
ਤੇ ਦੋਸਤੋ, ਇਹ ਬਰੂਡ ਦੇ Sexed Semen ਦੀ ਆਪ ਆ ਗਈ। ਤੇ ਜਿਹੜਾ ਇਹਦੇ ਲੱਗਿਆ ਵਾ?
ਜਿਹੜਾ ਲੱਗਿਆ ਉਹ ਸਪੈਕ ਦਾ ਲੱਗਾ ਸੀ, ਉਹ ਵੀ ਸੈਕਸਡ ਹੈ।
ਉਹ ਵੀ ਸੈਕਸਡ ਆ।
ਹਾਂ, ਸਪੈਕ ਦਾ ਸੈਕਸਡ ਜਿਹਾ ਲੱਗਿਆ।
ਤੇ ਜਿਹੜਾ ਇਹਦੇ ਲੱਗਿਆ ਵਾ ਉਹ ਵੀ ਸੈਕਸਡ ਹੀ ਆ ਤੇ ਸਪੈਕ ਦਾ ਸੀਮਨ ਲੱਗਿਆ ਵਾ ਇਹਦੇ, ABS ਦਾ ਹੀ ਆ ਨਾ?
ਉਹ ਵੀ।
ਠੀਕ ਆ, ਤੇ ਫੁੱਲ ਰਿਕਾਰਡ ਆ। ਤੇ ਬਾਕੀ ਇਹਦੀ ਮਦਰ ਦਾ ਕੀ ਰਿਕਾਰਡ ਆ?
ਜਿਹੜੀ ਇਹਦੀ ਮਦਰ ਆ, ਉਹ ਜਰਮਨ ਦਾ ਹੰਟਰ ਸੀਮਨ ਸੀ, ਸਰਕਾਰੀ ਸੀਮਨ 14,000 ਪਲੱਸ ਸੀਮਨ ਸੀ।
ਉਹ ਹੰਟਰ ਦੇ ਸਰਕਾਰੀ ਸੀਮਨ ਦੀ ਆ।
ਸੀਮਨ ਦੀ।
ਠੀਕ ਆ।
ਤੇ ਜਿਹੜੀ ਇਹਦੀ ਜਿਹੜੀ ਉਹਦੀ ਮਾਂ ਨੇ ਆਪਣੇ ਕੋਲੋਂ ਦੂਜੇ ਦੂਜੇ ਸੂਏ ਆਪਣੇ ਮਿੱਤਰ ਪਿਆਰਾ ਨੂੰ ਦਿੱਤੀ ਇਹਨੂੰ, ਉਹਦੇ ਕੋਲ 42 ਕਿਲੋ ਦਿੱਤਾ ਆ।
ਤੇ ਦੁੱਧ ਦਾ ਰਿਕਾਰਡ ਕਿੰਨਾ ਸੀ ਉਹਦੀ ਮਾਂ ਦਾ? ਠੀਕ ਆ, 42 ਕਿਲੋ ਦੂਜੇ ਸੂਏ ਦਿੱਤਾ ਜੀ।
ਹੁਣ ਉਹ ਤੀਜੇ ਦੂਜੇ ਸੂਏ ਹੁਣ ਉਹ ਕਿਲੋ ਸੂਣ ਵਾਲੀ ਆ, ਉਹਨੂੰ 50 ਕਿਲੋ ਦੀ ਉਮੀਦ ਹੈ ਵੀ ਮੈਂ ਹਾਂ ਉਹ 50 ਕਿਲੋ ਕਹਿੰਦੀ ਇਹਨੂੰ ਦੇ ਦਊਗੀ, ਕੱਢੂਗੀ।
ਠੀਕ ਆ, ਇਸ ਵਾਰ 50 ਕਿਲੋ ਤਾਂ ਕੱਢੂਗੀ ਫਿਰ ਹਨਾ।
ਤੇ ਆਪਣੇ ਕੋਲ ਉਹਨੇ ਪਹਿਲੇ ਸੂਏ ਜਿਹੜੀ ਇਹਦੀ ਮਾਂ ਸੀ ਜਿਹੜੀ ਸੀ, ਉਹਨੇ ਆਪਣੇ ਕੋਲ 32 ਕਿਲੋ ਦਿੱਤਾ ਉਹਨੇ ਆਪਣੇ ਕੋਲ 32 ਕਿਲੋ ਦਿੱਤਾ ਤੇ ਉਹਨੇ 10 ਤੋਂ 11 ਕਿਲੋ ਜੰਪ ਕੀਤਾ ਉਹਨੇ ਦੂਜੇ ਸੂਏ ਜਾ ਕੇ ਉਹਨੇ।
ਠੀਕ ਆ। ਪਹਿਲੇ ਸੂਏ 32 ਕਿਲੋ ਦਿੱਤਾ। ਠੀਕ ਆ,
ਤੇ ਉਮੀਦ ਆ ਉਹ ਉਹਨਾਂ ਨੂੰ ਉਮੀਦ ਆ ਵੀ ਇਹ ਦੁੱਧ ਜਿਹੜੀ ਵੈੜ ਆ ਤੇ ਜੇ ਵੀ 50 ਕਿਲੋ ਦੀ ਉਮੀਦ ਆ ਵੀ ਇਹ ਵੈੜ ਹੈਗਾ, ਸਮਝ ਵੀ ਹੈਗੀ ਹੈ ਤੇ ਚੰਗੀ ਆ,
ਵੀ ਇਸ ਵਾਰ ਉਹਨੇ ਤੀਜੇ ਸੂਏ ਸੂਣਾ ਉਹਨਾਂ ਕੋਲੇ ਹਨਾ। ਵੀ ਤੀਜੇ ਸੂਏ ਜਾਨੀ 50 ਕਿਲੋ ਤਾਂ ਮੌਜ ਨਹੀਂ ਦੇਊਗੀ ਫਿਰ।
ਮੋਇ ਨੂੰ ਦਊ ਜੀ।
ਤੇ ਉਹ ਕਿਹੜੇ ਪਿੰਡ ਖੜੀ ਆ, ਦੇਖ ਸਕਦਾ ਕੋਈ?
ਪਿੰਡ ਆਪਣਾ ਰਾਮਪੁਰ ਦੇ ਕੋਲ ਪਿੰਡ ਆ ਤੇ ਭੁੱਚੋ ਦੇ ਸਾਹਮਣੇ ਚ ਵੀ ਦੌਲਤਪੁਰਾ ਪਿੰਡ ਹੈ ਜੀ, ਦੌਲਤਪੁਰ ਪਿੰਡ ਆ।
ਦੌਲਤਪੁਰਾ ਪਿੰਡ। ਠੀਕ ਆ,
ਉਹਨਾਂ ਕੋਲ ਆਪਣਾ ਜਗਦੇਵ ਸਿੰਘ ਜੱਗਾ ਤੇ ਉਹਨਾਂ ਦਾ ਫਾਰਮ ਜੀ, ਫਾਰਮ 'ਚ ਆਪਣੇ ਲੈ ਗਏ।
ਠੀਕ ਆ, ਫਾਰਮ ਚ ਆ। ਠੀਕ ਆ, ਉਹ ਆਪਾਂ ਤੋਂ ਲੈ ਗਏ ਸੀਗੇ।
ਜਿਹੜੀ ਇਹਦੀ ਮਾਂ ਜਿਹੜੀ ਸੀ ਉਹ ਐਰਸ਼ਰ ਚ ਪੈਂਦੀ ਸੀ, ਥੋੜਾ ਐਰਸ਼ਰ ਚ ਪੈਂਦੀ ਸੀ, ਉਹਦਾ ਥੋੜਾ ਜਿਹਾ ਜਿਵੇਂ ਆਹ ਕਾਲਾ ਰੰਗ ਕਲਰ ਦੇ ਵਿੱਚ ਆ ਗਿਆ, ਉਹਦਾ ਥੋੜਾ ਲਾਲ ਕਲਰ ਸੀ ਉਹਦਾ।
ਠੀਕ ਆ। ਐਰ ਸ਼ਹਿਰ ਚ। ਠੀਕ ਆ, ਤੇ ਉਹ ਮੈਨੂੰ ਲੱਗਦਾ ਇਹਦੀ ਮਾਂ ਲੈ ਕੇ ਗਏ ਆ, ਮੈਨੂੰ ਲੱਗਦਾ ਇਹਦੀ ਵੀ ਡਿਮਾਂਡ ਕਰਦੇ ਵੀ ਸਾਨੂੰ ਦੇ ਦਿਓ ਹਨਾ।
ਹਾਂ, ਉਹਨਾਂ ਨੇ ਡਿਮਾਂਡ ਕੀਤੀ ਸੀ ਵੀ ਸਾਡੇ ਕੋਲੋਂ ਵੀ ਤੁਸੀਂ ਸਾਨੂੰ ਇਹ ਦੇ ਦਿਓ, ਪਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਵੀਡੀਓ ਪਾਵਾਂਗੇ, ਤੁਸੀਂ ਉਹ 'ਤੇ ਸ਼ੂਟ ਕਰ ਲਿਓ।
ਠੀਕ ਆ, ਠੀਕ ਆ, ਠੀਕ ਆ। ਉਹ ਚੰਗੀ ਸੀ ਤਾਂ ਹੀ ਉਹਨਾਂ ਨੇ ਡਿਮਾਂਡ ਕਰੀ ਹੈ ਨਾ।
ਹਾਂਜੀ,
ਠੀਕ ਆ, ਤੇ ਹੁਣ ਜੇ ਇਹਦੇ ਆਪਾਂ ਮੁੱਲ ਦੀ ਗੱਲ ਕਰੀਏ, ਮੁੱਲ ਕਿੰਨਾ ਰੱਖਿਆ ਇਹਦਾ?
ਜਿਹੜਾ ਇਹਦਾ ਮੁੱਲ ਆ ਉਹ 3.5 ਲੱਖ ਰੁਪਈਆ ਹੈ।
3.5 ਲੱਖ।
ਜੇ ਬਰੀਡ ਵਾਈਜ਼ ਆ ਤੇ ਇਹਦੀ ਸਾਰੇ ਰਿਕਾਰਡ ਪੱਖ ਵੇਖੀਏ ਤੇ ਬਿਲਕੁਲ ਜਾਇਜ਼ ਰੇਟ ਹੈ।
ਠੀਕ ਆ।
ਕੋਈ
ਠੀਕ ਆ, ਬਾਕੀ ਆਏ ਆ ਨਾ, ਘਰੇ ਪਾਲੀ ਆ, ਏਡੀ ਵੈੜ ਤਿਆਰ ਵੀ ਨਹੀਂ ਹੁੰਦੀ ਤੇ ਬਾਕੀ ਰਿਕਾਰਡ ਬਹੁਤ ਆ ਹਨਾ।
ਖੁਦ ਘਰੇ ਤਿਆਰ ਕੀਤੀ ਹੈ ਵੀ। ਹਾਂਜੀ,
ਤੇ ਬਾਕੀ ਤੁਸੀਂ ਦੋਸਤੋ ਦੇਖ ਸਕਦੇ ਹੋ, ਇਹਦੀ ਫੇਸ ਕੁਆਲਿਟੀ ਦਿਖਾ ਦਿਓ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ, ਬੋਦੀ ਬਾਦੀ ਦੇਖ ਸਕਦੇ ਹੋ ਇਹਦੀ ਬੋਦੀ, ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਤੁਸੀਂ ਨੱਕ ਦੇਖ ਸਕਦੇ ਹੋ ਪਿੰਕ ਹੈ।
ਵੀ ਛੋਟਾ ਮੂੰਹ ਗੋਲ ਕਰਨੇ ਵਾਲਾ ਬਰੀਡ 'ਚ।
ਤੇ ਬਾਕੀ ਤੁਸੀਂ ਫੇਸ ਦੇਖ ਸਕਦੇ ਹੋ, ਛੋਟਾ ਹੈਗਾ ਜਮਾ।
ਜਿਵੇਂ ਆਮ ਕ੍ਰਾਸ ਦੇ ਵਿੱਚ ਇਹ ਜਿਹੜੀ ਆਪਾਂ ਮਤਲਬ ਹੋਰ ਚੀਜ਼ ਵੀ ਇਹ ਝਾਲਰ ਬਹੁਤ ਵੱਡੀ ਪੈਣ ਲੱਗ ਪੈਂਦੀ ਆ, ਇਹ ਬਿਲਕੁਲ ਪਿਓਰ ਟੌਪ ਕੁਆਲਿਟੀ ਜਿਵੇਂ ਥੱਲੇ ਨੀਵੀਂ ਪਾ ਕੇ ਖੜੀ ਆ, ਉੱਚੀ ਕੰਪ ਦੇਖ ਲਓ ਵੀ ਬਿਲਕੁਲ ਥੱਲੇ ਤੋਂ ਉਹ ਝਾਲਰ ਹੈ ਨਹੀਂ, ਥੱਲੇ ਝਾਲਰ ਥੱਲੇ ਬਿਲਕੁਲ ਹੈ ਨਹੀਂ ਜੀ।
ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਝਾਲਰ ਦੇਖ ਸਕਦੇ ਹੋ ਬਿਲਕੁਲ, ਇਹ ਵੀ ਨਿਸ਼ਾਨੀ ਹੈਗੀ ਵੀ ਇੰਨੀ ਕੀ ਝਾਲਰ ਹੈਗੀ। ਤੇ ਬਾਕੀ ਤੁਸੀਂ ਪੈਰਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਸਿੱਧੇ ਹੈਗੇ। ਤੇ ਕੱਦ ਦੇਖ ਸਕਦੇ ਹੋ, ਕੱਦ ਬਹੁਤ ਹੈਗਾ।
ਉਹ ਉੱਪਰ ਕਮਰੋੜ
ਤੇ ਬਾਕੀ ਕੰਗਰੋਟ ਦੇਖ ਸਕਦੇ ਹੋ, ਐਨ ਜਮਾ ਸਿੱਧੀ ਹੈਗੀ।
ਤੇ ਕਮਰੋੜ ਵਿਖਾ ਸਕਦੇ ਸੀ, ਕਮਰੋੜ ਬਿਲਕੁਲ ਸਟ੍ਰੇਟ ਆ।
ਤੇ ਬਾਕੀ ਤੁਹਾਨੂੰ ਕੱਦ ਦਾ ਅੰਦਾਜ਼ਾ ਤੁਸੀਂ ਦੇਖ ਸਕਦੇ ਹੋ।
ਕੱਦ ਦਾ ਅੰਦਾਜ਼ਾ ਤੁਹਾਨੂੰ ਲੱਗਦਾ ਹੋਊਗਾ, ਕੱਦ ਦੇ ਵਿੱਚ ਵੀ ਬਹੁਤ ਵੱਡੀ ਹੈਗੀ। ਕਈ ਵਾਰੀ ਐਂ ਹੁੰਦਾ ਵੀ ਵੀਡੀਓ ਦੇ ਵਿੱਚ ਅੰਦਾਜ਼ਾ ਨਹੀਂ ਲੱਗਦਾ, ਕਈ ਵਾਰੀ ਜਾਨਵਰ ਛੋਟਾ ਲੱਗਦਾ, ਤੇ ਤੁਸੀਂ ਆ ਕੇ ਵੀ ਦੇਖ ਸਕਦੇ ਹੋ। ਤੇ ਮਤਲਬ ਤੁਹਾਨੂੰ ਕੋਲ ਹਰ ਪੱਖ ਤੋਂ ਤਸੱਲੀ ਹੋਊਗੀ ਤੇ ਤੁਸੀਂ ਮੁੜੋਗੇ ਨਹੀਂ।
ਜੀ। ਤੇ ਜਿਹੜੇ ਥਣਾਂ ਦੀ ਤੁਸੀਂ ਲੇਵੇ ਦੀ ਗੱਲ ਕਰ ਲਓ, ਤੇ ਥਣ ਜਿਹੜੇ ਥੱਲੇ ਲੇਵਾ ਆ ਤੇ ਲੇਵੇ ਥਣਾਂ ਦੀ ਸਪੈਸ ਦੂਰੀ ਬਹੁਤ ਚੰਗੀ ਆ।
ਤੇ ਬਾਕੀ ਤੁਸੀਂ ਆਰਡਰ ਦੇਖੋ ਇਧਰੋਂ,
ਉਹ ਪਰਲੇ ਉਰਲੇ ਪਾਸੇ ਬਹਿ ਕੇ ਪਰਲੇ ਥਾਂ ਦੀਦੀ ਨਹੀਂ ਗਏ।
ਥਾਣਾ ਤੋਂ ਮੂਹਰ ਨੂੰ ਲੇਵਾ ਤੁਸੀਂ ਮਿਣ ਸਕਦੇ ਹੋ, ਫੁੱਟ ਫੁੱਟ ਤਾਂ ਹੈਗਾ ਹੀ ਆ, ਫੁੱਟ ਤੋਂ ਵੀ ਵੱਧ ਹੋਊਗਾ।
ਤੇ ਲੇਵੇ ਦੇ ਉੱਪਰ ਨਾੜਾਂ ਉੱਭਰ ਰਹੀਆਂ, ਲੇਵੇ ਦੇ ਉੱਪਰ ਨਾੜਾਂ ਵੀ ਉੱਭਰ ਰਹੀਆਂ ਤੇ ਲੇਵੇ ਦੀ ਬਹੁਤ ਸੋਹਣੀ ਕੁਆਲਿਟੀ ਬਣੂਗੀ।
ਤੇ ਬਾਕੀ ਤੁਸੀਂ ਨਾੜਾਂ ਦੇਖ ਸਕਦੇ ਹੋ ਤੇ ਥਣ ਦੇਖ ਸਕਦੇ ਹੋ, ਬਿਲਕੁਲ ਬਹੁਤ ਵਧੀਆ ਥਣ ਆਗੇ ਤੇ ਗੁਲਾਬੀ ਥਣ ਦੇਖ ਸਕਦੇ ਹੋ ਤੁਸੀਂ। ਮੂਹਰ ਨੂੰ ਚੌੜਾਈ ਬਹੁਤ ਆ ਗਈ। ਤੇ ਬਾਕੀ ਬੈਕ ਸਾਈਡ ਨੂੰ ਵੀ ਤੁਹਾਨੂੰ ਦਿਖਾ ਦਿੰਨੇ ਆ, ਬੈਕ ਸਾਈਡ ਨੂੰ ਵੀ ਓਨਾ ਹੀ ਲੇਵਾ ਕੱਢਿਆ ਵਾਗਾ, ਦੇਖ ਸਕਦੇ ਹੋ ਤੁਸੀਂ। ਦੇਖੋ ਇਧਰ ਬੈਕ ਸਾਈਡ ਨੂੰ ਲੇਵਾ। ਤੇ ਬਾਕੀ ਹਜੇ ਇਹਦੇ ਦਿਨ ਪਏ ਆ, ਕਿੰਨੇ ਦਿਨ ਪਏ ਡਾਕਟਰ ਸਾਹਿਬ?
ਇਹ 7 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ, 7 ਤਰੀਕ ਨੂੰ।
7 ਤਰੀਕ ਨੂੰ। ਇਹਦਾ ਮਤਲਬ ਹਜੇ ਹਫਤਾ ਹੀ ਪਿਆ ਹਜੇ।
ਜਿਵੇਂ ਇਹਦੇ ਪੁੜੇ ਪਾੜੇ ਆ ਨੇ, ਬਿਲਕੁਲ ਪੁੜੇ ਨਹੀਂ ਤੋੜੇ ਆਏ, ਬਿਲਕੁਲ ਪੁੜੇ ਸਟਿਲ ਪਏ ਆ। ਵੀ ਕੋਈ ਇਹ ਤੋਂ ਇਹ ਲੱਗਦਾ ਵੀ ਇਹ ਮੰਨ ਵੀ 7 ਤਰੀਕ ਨੂੰ ਦਿਨ ਤੇ ਪੂਰੇ ਤੇ ਹੋਣੇ ਹੋਣੇ ਆ 7 ਅਕਤੂਬਰ ਨੂੰ, ਤੇ ਹੋ ਸਕਦਾ ਦਿਨ ਉੱਤੇ ਵੀ ਲੈ ਸਕਦੀ ਆ।
ਹਾਂ, ਵੀ ਉੱਤੇ ਜਾ ਸਕਦੀ ਹੈ, ਉੱਤੇ ਲਿਆ ਸਕਦੀ ਆ।
ਬਾਕੀ ਗਾਵਾਂ ਦਾ ਜਦੋਂ ਪਤਾ ਨਹੀਂ ਹੁੰਦਾ ਵੀ ਸੂਣ ਮੌਕੇ ਵੀ, ਪਰ 7 ਤਰੀਕ ਤੇ ਉਮੀਦ ਵੀ 7 ਤਰੀਕ ਤੇ ਪੂਰੇ ਦਿਨ ਲਾਊਗੀ ਇਹ।
ਸਹੀ ਗੱਲ ਆ ਵੀ ਓਨੇ ਕੁ ਦਿਨ ਤਾਂ ਰਜਾ, ਮਤਲਬ ਹਫ਼ਤਾ ਤੱਕ ਤਾਂ ਆਪਾਂ ਮੰਨਣੀ ਆ ਨਾ।
ਹਾਂ, ਕੋਈ ਵੱਧ ਵੀ ਲੈ ਸਕਦੀ ਆ, ਉਹ ਇਹ ਮਾਲਕ ਨੂੰ ਪਤਾ ਵੀ ਤੇਰਾ ਇਹਨੇ ਉੱਤੇ ਲੈਣੇ ਨੇ।
ਸਹੀ ਗੱਲ ਆ। ਤੇ ਤੁਸੀਂ ਦੇਖ ਸਕਦੇ ਹੋ ਤਿਆਰੀ ਹੁਣ ਵੀ ਬਹੁਤ ਚੰਗੀ ਹੈਗੀ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਹਫ਼ਤੇ ਨੂੰ ਇਹਨੇ ਕੀ ਬਣ ਜਾਣਾ ਹੈਗਾ। ਤੇ ਬਾਕੀ ਜਿਹੜੀ ਚੌੜਾਈ ਆ ਉਹ ਵੀ ਬਹੁਤ ਆ ਗਈ, ਲੱਤਾਂ ਤੁਸੀਂ ਦੇਖ ਸਕਦੇ ਹੋ ਚੌੜੀਆਂ ਕਰਕੇ ਖੜੀ ਆ। ਤੇ ਬਾਕੀ ਤਾਂ ਤਾਂ ਹੀ ਇਹਨੇ ਅਡਰ ਕੱਢਣਾ ਗਾ।
ਹਾਂਜੀ,
ਤੇ ਬਾਕੀ ਬੈਕ ਨੂੰ ਲੇਵਾ ਹੋਰ ਬਹੁਤ ਕੱਢਣਾ ਇਹਨੇ। ਬਾਕੀ ਜੋ ਥਣਾਂ 'ਚ ਵਿੱਥੀ ਹੈਗੀ, ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਜ਼ਿਆਦਾ ਤੇ ਲੱਤਾਂ ਦੀ ਵੀ ਬਹੁਤ ਜ਼ਿਆਦਾ ਮਜ਼ਬੂਤ ਆ ਗਈ। ਤੇ ਬਾਕੀ ਪੂਛ ਦੇਖ ਸਕਦੇ ਹੋ ਤੁਸੀਂ, ਪੂਛ ਦੀ ਕੁਆਲਿਟੀ ਦੇਖ ਸਕਦੇ ਹੋ, ਇੱਥੋਂ ਕੁ ਤਾਈਂ ਆਉਂਦੀ ਹੁੰਦੀ ਹੈ, ਮਤਲਬ ਕਿ ਜੋ ਪਿਓਰ 'ਚ ਹੁੰਦੀਆਂ ਹਨਾ, ਤੇ ਉਸ ਤਰ੍ਹਾਂ ਦੀ ਇਹਦੀ ਪੂਛ ਆ, ਉੱਥੋਂ ਕੁ ਤਾਈਂ ਆਉਂਦੀ ਹੈਗੀ।
ਹਾਂ,
ਤੇ ਬਾਕੀ ਆਹ ਬੈਕ ਸਾਈਡ ਤੋਂ ਦਿਖਾ ਦਿਓ ਦੁਬਾਰੇ,
ਵੀ ਪਿੱਛੇ ਤੋਂ ਬਹੁਤ ਚੌੜੀ ਵੜੇ।
ਬੈਕ ਸਾਈਡ ਤੋਂ ਤੁਸੀਂ ਦਿਖਾ ਸਕਦੇ ਹੋ, ਪੂਰੀ ਐਨ ਜਮਾਂ ਚੌੜੀ ਹੈਗੀ ਤੇ ਹੱਡਾਂ ਦੀ ਪੂਰੀ ਮਜ਼ਬੂਤ ਆ, ਵੇਲ ਵੀ ਬਹੁਤ ਆ ਤੇ ਕੱਦ ਕਾਠ ਵੀ ਬਹੁਤ ਆ। ਤੇ ਬਾਕੀ ਦੋਸਤੋ ਤਕਰੀਬਨ ਤੁਹਾਨੂੰ ਆਪਾਂ ਸਾਰਾ ਇਹਦਾ ਰਿਕਾਰਡ ਦੱਸ ਹੀ ਦਿੱਤਾ ਹੈਗਾ। ਤੇ ਆਪਾਂ ਹੁਣ ਦੁੱਧ ਪੁੱਛਦੇ ਆਂ ਵੀ ਪਹਿਲੇ ਸੂਏ ਕਿੰਨੇ ਕੁ ਦੁੱਧ ਦੀ ਉਮੀਦ ਆ, ਕਿੰਨੇ ਕੁ ਦੁੱਧ ਦੀ ਉਮੀਦ ਆ ਆਪਾਂ ਨੂੰ ਡਾਕਟਰ ਸਾਹਿਬ?
ਪਹਿਲੇ ਸੂਏ ਦੁੱਧ ਆਪਣੇ ਤੋਂ 44 ਤੋਂ ਪਲੱਸ ਦੁੱਧ ਦੀ ਉਮੀਦ ਆ।
ਠੀਕ ਆ, ਮਤਲਬ 45 ਤਾਂ ਕੱਢੂਗੀ ਹਨਾ?
ਹਾਂ, 45 ਤੋਂ ਵੀ ਵੱਧ ਵੀ ਦੇ ਸਕਦੀ ਆ, ਪਰ ਜਿਹੜੀਆਂ ਵੀ ਦੂਜੇ ਦੋ ਦੰਦ ਆ ਜਾਂ ਪਲੂਣ ਵੜਾ ਸੂਈਆਂ, ਉਹ ਚੰਗੇ ਫਾਰਮਾਂ ਦੇ ਵਿੱਚ 44 44 ਕਿਲੋ ਦੁੱਧ ਕੱਢ ਗਈਆਂ ਵੜਾ।
ਠੀਕ ਆ,
ਜੇ ਬਰੂਟ ਦੇ 60 60 ਸੀ ਹੁੰਦੇ ਵੜਾ ਕੱਢਿਆ ਆ,
ਵੀ ਇੰਨਾ ਕੱਢਿਆ। ਠੀਕ ਆ, ਵੀ ਇਹਦੇ ਤੋਂ ਵੀ ਓਨੀ ਉਮੀਦ ਹੀ ਹੈਗੀ ਵੀ ਉਹਨਾਂ ਦਾ ਕੱਢੂਗੀ, ਵੀ ਵੱਧ ਵੀ ਕੱਢ ਸਕਦੀ ਆ ਨਾ।
ਕੱਢੂਗੀ, ਕਿਉਂਕਿ ਉਹਨਾਂ ਵੜਾਂ ਤੋਂ ਇਹ ਮੁਕਾਬਲੇ ਵੈੜ ਭਾਰੀ। ਮੈਂ ਵੜਾਂ ਵੇਖੀਆਂ, ਉਹ ਵੜਾਂ ਇਹ ਤੋਂ ਹੌਲੀਆਂ ਸੀ ਤੇ ਇਹ ਉਹ ਵੈੜ ਉਹਨਾਂ ਤੋਂ ਭਾਰੀ ਆ, ਤੇ ਇਹ ਵੀ ਨਿੱਗਰ ਵੈੜ ਉਹਨਾਂ ਦੇ ਮੁਕਾਬਲੇ।
ਸਹੀ ਗੱਲ ਆ।
ਸਹੀ ਗੱਲ ਆ ਵੀ ਇਹਨਾਂ ਦਾ ਕੱਢਣਾ ਹੀ ਚਾਹੀਦਾ ਇਹਨੂੰ।
ਕੱਢਣਾ ਜੀ।
ਬਾਕੀ ਰਿਕਾਰਡ ਆ ਸਾਰਾ ਹਨਾ। ਬਾਕੀ ਕੋਈ ਹੋਰ ਰਿਕਾਰਡ ਦਾ ਪਤਾ?
ਰਿਕਾਰਡ ਸਾਰਾ ਜੀ। ਹੋਰ ਰਿਕਾਰਡ ਆ ਵੀ ਜਿਵੇਂ ਇਹਦੀ ਆਪਣੀ ਮਾਤਾ ਦੀ ਜਿਵੇਂ ਨਾਨੀ ਆ ਗਈ ਆ, ਨਾਨੀ ਇਹਦੀ ABS ਐਡਰਸਨ ਦੀ ਸੀ।
ਮਾਂ ਦਾ ਤਾਂ ਆਪਾਂ ਦੱਸ ਹੀ ਦਿੱਤਾ। ਨਾਨੀ ਦਾ ਵੀ ਰਿਕਾਰਡ ਹੈਗਾ।
ਹਾਂ, ਐਡਰਸਨ ਦੀ ਸੀ।
ਠੀਕ ਆ।
ਉਹਦੇ ਆਪਣੇ ਕੋਲ ਵੀ ਉਦੋਂ ਚੰਗਾ ਦੁੱਧ ਦਿੱਤਾ ਉਹਨੇ, ਚੰਗਾ ਦੁੱਧ ਦਿੱਤਾ ਆਪਣੇ ਕੋਲ ਨੇ।
ਉਹਨੇ ਵੀ ਚੰਗਾ ਦੁੱਧ ਦਿੱਤਾ। ਮਤਲਬ ਕਿ ਸਾਰਾ ਰਿਕਾਰਡ ਆਪਣੇ ਕੋਲ ਫੁੱਲ ਰਿਕਾਰਡ ਹੀ ਆ।
ਰਿਕਾਰਡ ਆ। ਹਾਂਜੀ।
ਗਾਹਾਂ ਮਾਂ ਦਾ, ਗਾਹਾਂ ਨਾਨੀ, ਨਾਨੀ ਦਾ ਤੇ ਗਾਹਾਂ ਪੜਨਾਨੀ ਦਾ ਹਨਾ।
ਪਿੱਛੇ ਪੜਨਾਨੀ ਤੱਕ ਰਿਕਾਰਡ ਵੀ ਹੈਗਾ ਉਹ ਵੀ ਤੁਹਾਨੂੰ ਦੱਸ ਦਾਂਗੇ, ਕੋਈ ਪੁੱਛੂ ਵੀ ਆਣ ਕੇ ਉਹ ਵੀ ਰਿਕਾਰਡ ਜੇ ਪੁੱਛੂ ਵੀ ਆਣ ਕੇ ਦੱਸ ਦਾਂਗੇ ਇੱਥੇ ਕੋਈ ਦਿੱਕਤ ਨਹੀਂ।
ਬਾਕੀ ਬੁੱਲਾਂ ਦਾ ਹੀ ਪਤਾ।
ਹਾਂਜੀ।
ਬਾਕੀ ਹੋਰ ਵੱਡੀ ਗੱਲ ਆ ਗਈ, ਸੈਕਸਡ ਸੀਮਨ ਇਹਦੇ ਲੱਗਿਆ ਵਾ। ਹੁਣ ਜਿਸ ਤਰ੍ਹਾਂ ਦੀ ਇਹ ਵਹਿੜ ਤਿਆਰ ਹੋਈ ਆ, ਹਾਂ, ਸਪੈਕ ਤੋਂ ਗੱਭਣ ਆ, ਤੇ ਜੇ ਵੱਛੀ ਦੇਣੀ ਆ, ਸ਼ੌਰ ਹੀ ਆ ਵੀ ਵੱਛੀ ਵੀ ਦੇਣੀ ਆ ਹਨਾ, ਜਦੋਂ ਸੈਕਸਡ ਲੱਗਿਆ ਵਾ ਤੇ ਕੋਈ ਸੇਵਾ ਕਰੂਗਾ ਤਾਂ ਇਹਦੇ ਵਰਗ ਕੋਈ ਵਹਿੜ 2 ਸਾਲ ਤੋਂ ਪਹਿਲਾਂ ਤਿਆਰ ਹੋ ਜੂਗੀ, ਇੰਨੇ ਪੈਸਿਆਂ 'ਚ ਹੋ ਜੂਗੀ।
ਤੇ ਸੈਕਸਡ ਸੀਮਨ ਤੋਂ ਵੀ ਗੱਭਣ ਆ, ਤੇ ਸੈਕਸਡ ਦੇ Spike Sexed Semen ਤੋਂ ਗੱਭਣ। ਹਾਂਜੀ।
ਇਹ ਵੀ ਵੱਡੀ ਗੱਲ ਆ। ਇੱਕ ਤਰ੍ਹਾਂ ਦੀ ਤੁਸੀਂ ਜਿਵੇਂ ਹੁਣ ਤੁਸੀਂ ਇਹ ਵਹਿੜ ਤੇ ਪੈਸੇ ਲਾਓਗੇ ਹਨਾ, ਇੱਕ ਤਰ੍ਹਾਂ ਦੇ ਤੁਸੀਂ ਦੋ ਜਾਨਵਰ ਖਰੀਦ ਲਓਗੇ। ਤੇ ਬਾਕੀ ਡਿਪੈਂਡ ਆ, ਸੇਵਾ ਵਾਲਾ ਬੰਦਾ ਹੋਣਾ ਚਾਹੀਦਾ ਤੇ ਨਰਕ ਪਰਖ ਵਾਲਾ ਹੋਣਾ ਚਾਹੀਦਾ। ਕੱਦ ਕਾਠ ਬਹੁਤ ਆ ਵਹਿੜ ਦਾ, ਕਈ ਵਾਰੀ ਨਹੀਂ ਵੀਡੀਓ ਦੇ ਵਿੱਚ ਪਤਾ ਲੱਗਦਾ ਤੁਹਾਨੂੰ, ਆਪਾਂ ਦੁਬਾਰੇ ਫੇਰ ਦੱਸ ਦਿੰਨੇ ਆ। ਤੇ ਬਾਕੀ ਸੋਹਣੀ ਵੀ ਬਹੁਤ ਆ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ ਇਹਦੇ ਵਿੱਚ। ਤੇ ਤੁਸੀਂ ਇੱਥੇ ਆ ਕੇ ਤਸੱਲੀ ਕਰਿਓ ਤੇ ਤੁਸੀਂ ਖਾਲੀ ਨਹੀਂ ਮੁੜੋਗੇ। ਤੇ ਬਾਕੀ ਡਿਟੇਲ ਸਾਰੀ ਦੱਸਤੀ ਹੈਗੀ, ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਕੰਟੈਕਟ ਕਰਕੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ।
ਖੁਸ਼ੀ
ਤੇ ਬਾਕੀ ਕੋਈ ਹੋਰ ਗੱਲਬਾਤ ਤਾਂ ਨਹੀਂ ਰਹਿੰਦੀ?
ਨਹੀਂ।
ਨੰਬਰ ਹੈ।
ਤੇ ਇੱਕ ਵਾਰੀ ਆਪਦਾ ਨੰਬਰ ਬੋਲ ਦਿਓ ਤੇ ਫਿਰ ਆਪਾਂ ਤੋਰ ਕੇ ਦਿਖਾ ਦਿਓ।
ਇਹ ਮੋਬਾਈਲ ਨੰਬਰ ਹੈ ਜੀ 94632 41092, 94632 41092। ਤੇ ਦੂਸਰਾ ਨੰਬਰ ਹੈ 79865 24817, 79865 24817।
ਠੀਕ ਹੈ ਜੀ। ਤੇ ਇੱਕ ਵਾਰੀ ਹੁਣ ਇਹਨੂੰ ਖੋਲ ਲਓ ਤੇ ਆਪਾਂ ਗੇੜਾ ਦਵਾ ਦਈਏ ਇਹਦਾ।
ਲਓ ਜੀ। ਇਹ ਆਪਾਂ ਬਾਹਰ ਨੂੰ ਲੈ ਕੇ ਜਾਈਏ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਡਿਟੇਲ ਆਪਾਂ ਤੁਹਾਨੂੰ ਤਕਰੀਬਨ ਲੈ ਕੇ ਦੇਤੀ ਹੈਗੀ। ਬਾਹਰ ਨੂੰ ਕੱਢ ਲਾ।
ਹਾਂ, ਉਹ ਥੋੜਾ ਜਿਹਾ ਥੱਕ ਗਿਆ।
ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵੇਲ ਵੀ ਬਹੁਤ ਆ ਤੇ ਸਟਰੇਟ ਆ ਜਮਾਂ, ਤੁਸੀਂ ਉੱਪਰ ਤੋਂ ਵੀ ਦੇਖ ਸਕਦੇ ਹੋ। ਤੇ ਹਜੇ ਹਫਤੇ ਦੀ ਕੱਚੀ ਹੈਗੀ।
ਥੱਕ ਗਈ ਫਿਰ।
ਬੈਕ ਸਾਈਡ ਤੋਂ ਤੁਸੀਂ ਦੁਬਾਰੇ ਵੀ ਦੇਖ ਸਕਦੇ ਹੋ। ਤੇ
ਬਾਹਰ ਤੋਂ ਮੁੜੀ ਇਹਨੂੰ।
ਅਡਰ ਦੀ ਤਿਆਰੀ ਬਹੁਤ ਚੰਗੀ ਆ ਤੇ ਹਫਤੇ ਨੂੰ ਤੁਸੀਂ ਜੱਜਮੈਂਟ ਲਾ ਲਿਓ ਵੀ ਕਿੰਨਾ ਇਹਨੇ ਅਡਰ ਤਿਆਰ ਕਰ ਲੈਣਾ। ਬਾਕੀ ਅਡਰ ਇਦਾਂ ਵੀ ਅਡਰ ਦਿਖਾਵੇ ਵਾਲਾ ਨਹੀਂ ਹੋਣਾ, ਇਹ ਅਡਰ ਇਹਨੇ ਰੱਖਣਾ ਫਿਕਸ ਹੀ ਹੈਗਾ। ਤੇ ਪਰ ਬਣਾਊ ਬਹੁਤ ਜ਼ਬਰਦਸਤ, ਮੂਹਰ ਨੂੰ ਵੀ ਬਹੁਤ ਆ, ਬੈਕ ਨੂੰ ਵੀ ਬਹੁਤ ਆ ਤੇ ਚੜਾਈ ਵੀ ਬਹੁਤ ਆ। ਤੇ ਲੱਤਾਂ ਚੌੜੀਆਂ ਕਰ ਕਰ ਤਾਂ ਇਹ ਹੁਣੀ ਤੁਰਦੀ ਹੈਗੀ, ਤੇ ਬਾਕੀ ਜਦੋਂ ਜਮਾਂ ਤਿਆਰੀ ਤੇ ਆਜੂ ਤੇ ਮੈਨੂੰ ਲੱਗਦਾ ਔਖਾ ਬਹੁਤ ਹੋ ਜੂ ਇਹਨੂੰ ਤੁਰਨਾ। ਬਾਕੀ ਬੈਠਣਾ ਵੀ ਔਖਾ ਹੋ ਜਾਣਾ ਮੇਰੇ ਹਿਸਾਬ ਨਾਲ ਤਾਂ ਇਹਨੂੰ, ਇੰਨੀ ਕੁ ਤਿਆਰੀ ਕਰਨੀ ਹੈ ਕਿਉਂਕਿ ਰਿਕਾਰਡ ਚੰਗਾ ਗਾ। ਤੇ ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ।
ਥਣ ਬਹੁਤ ਵਧੀਆ, ਦੁਬਾਰੇ ਦਿਖਾ ਦਿੰਦੇ ਆਪਾਂ ਤੁਹਾਨੂੰ, ਤਸੱਲੀ ਕਰਾ ਦਿੰਦੇ ਹਾਂ, ਤਾਂ ਹੀ ਵੀਡੀਓ ਲੰਮੀ ਕਰੀ ਆ। ਕਈ ਵਾਰੀ ਇਦਾਂ ਐ ਹੁੰਦਾ ਵੀ ਵੀਡੀਓ ਜ਼ਿਆਦਾ ਵੱਡੀ ਬਣਾਤੀ, ਤੇ ਆਪਾਂ ਤੁਹਾਡੀ ਪੂਰੀ ਫੁੱਲ ਤਸੱਲੀ ਕਰੀ ਆ, ਤਾਂ ਕਰਕੇ ਵੀਡੀਓ ਲੰਮੀ ਬਣਾਈ ਆ, ਤੇ ਵੀ ਕਿਸੇ ਪੱਖ ਤੋਂ ਕੋਈ ਕਮੀ ਨਾ ਰਹੇ। ਦੁਬਾਰੇ ਦੇਖ ਸਕਦੇ ਹੋ, ਥਣਾਂ ਦਾ ਸਾਈਜ਼, ਵਿੱਥੀ ਬਹੁਤ ਵਧੀਆ ਹੈਗੀ, ਤੇ ਬਾਕੀ ਵੇਲ ਕੱਦ ਬਹੁਤ ਜ਼ਿਆਦਾ ਹੈਗਾ।
ਬਾਕੀ ਜਿਵੇਂ ਮੇਲਿਆਂ 'ਚ ਜਿਵੇਂ ਪਸ਼ੂਆਂ ਦੇ ਲੇਵੇ ਅਡਰ ਵੇਹਨੇ ਆਪਾਂ, ਮੇਲਿਆਂ 'ਚ ਵੇਹਨੇ ਆ ਵੀ ਫਿਕਸ ਤੇ ਟਾਈਟ ਅਡਰ ਹੁੰਦਾ ਆ, ਤੇ ਫਿਕਸ ਤੇ ਟਾਈਟ ਅਡਰ ਹੋਊਗਾ ਵੀ ਐਵੇਂ ਨਹੀਂ ਜਿਵੇਂ ਲਾਇਆ ਲਮਕ ਅਡਰ, ਕਿਉਂਕਿ ਇਹ ਮਾਂ ਦਾ ਜਿਹੜਾ ਅਡਰ ਦੀ ਕੁਆਲਿਟੀ ਵੀ ਬਹੁਤ ਸੋਹਣੀ ਸੀ, ਉਹ ਫਿਕਸ ਅਡਰ ਸੀ, ਦੇਖਣ ਲੱਗਦਾ ਨਹੀਂ ਸੀ ਵੀ ਯਾਰ ਵੀ ਢਿੱਲਾ ਲੇਵਾ ਆਇਆ ਜਾਂ ਮੰਨ ਲਓ ਵੀ ਜਿੱਥੇ ਲਮਕ ਪਾਇਆ, ਬਿਲਕੁਲ ਗੋਲ ਤੇ ਸਾਫ ਲੇਵਾ ਸੀ ਤੇ ਪਿੱਛੇ ਤੇ ਲੇਵਾ ਸੀ।
ਤੇ ਠੀਕ ਆ। ਹਾਂ, ਵੀ ਲਮਕਵਾਂ ਨਹੀਂ, ਮਤਲਬ ਟਾਈਟ ਹੀ ਰੱਖੂਗੀ ਹੈ ਨਾ ਲੇਵਾ।
ਹਾਂ, ਟਾਈਟ ਲੇਵਾ ਰੱਖੂਗੇ, ਐ ਨਹੀਂ ਕਿ ਵੀ ਲੇਵਾ ਲਮਕਾ ਜੀ ਲੱਗੀ।
ਤੇ ਇਹ ਲੇਵਾ ਸੋਹਣਾ ਵੀ ਲੱਗਦਾ ਗਾ, ਤੇ ਇਸ ਨੂੰ ਕੋਈ ਮਤਲਬ ਕਿ ਨੁਕਸ ਵੀ ਘੱਟ ਪਊਗਾ ਲੇਵੇ ਨੂੰ। ਤੇ ਬਾਕੀ ਜਿਵੇਂ ਆਪਾਂ ਬਰੀਡ ਦੇ ਵਿੱਚ ਪਾਉਣੀ ਜਾਂ ਮੇਲਿਆਂ ਦੇ ਵਿੱਚ ਪਾਉਣੀ ਆ, ਤਾਂ ਵੀ ਵਹਿੜ ਚੰਗੀ ਆ ਪੂਰੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ। ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਆ, ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ।